ਪਹਿਲੀ ਰਾਤ ਸਾਧ ਸੰਗਤ ਸਤਿਗੁਰਾਂ ਜੀ ਦੇ ਸਾਹਿਬਜ਼ਾਦਿਆਂ ਨੇ ਕੁੰਮੇ ਮਾਸ਼ਕੀ ਦੇ ਘਰ ਦੇ ਵਿੱਚ ਕੱਟੀ। ਕੁੰਮਾ ਮਾਸ਼ਕੀ ਆਰਥਿਕ ਪੱਖ ਤੋਂ ਕੋਈ ਜ਼ਿਆਦਾ ਮਜ਼ਬੂਤ ਨਹੀਂ, ਕੱਖਾਂ ਦੀ ਛੰਨ ਬੰਨ੍ਹ ਕੇ ਆਪਣੇ ਨਗਰ ਦੇ ਵਿੱਚ ਰਹਿੰਦਾ। ਮਾਤਾ ਜੀ ਛੋਟੇ ਲਾਲਾਂ ਦੇ ਨਾਲ ਗਏ, ਆਵਾਜ਼ ਦਿੱਤੀ। ਭਾਵਨਾ ਵਾਲਾ ਸਿੱਖ ਸੀ ਤੇ ਸਿੱਖਾਂ ਦੀਆਂ ਵਾਰਤਾਵਾਂ ਆਉਂਦੇ ਜਾਂਦੇ ਸੁਣਦਾ ਰਹਿੰਦਾ ਹੁੰਦਾ ਸੀ। ਅਨੰਦਪੁਰ ਸਾਹਿਬ ਵਾਲੇ ਗੁਰੂ ਦੀ ਮਹਾਨਤਾ ਬਹੁਤ ਸਰਵਣ ਕੀਤੀ। ਆਵਾਜ਼ ਦਿੱਤੀ, ਮਾਤਾ ਜੀ ਦੀ ਆਵਾਜ਼ ਕੰਨਾਂ ਦੇ ਵਿੱਚ ਪਈ, ਪੁੱਛਿਆ ਕੌਣ ਹੈ? ਅਨੰਦਪੁਰ ਸਾਹਿਬ ਵਾਲੇ ਗੁਰੂ ਦੀ ਮਾਤਾ ਤੇ ਉਹਨਾਂ ਦੇ ਲਾਲ ਹਨ। ਧੰਨ ਭਾਗ, ਸੇਵਾ ਦਾ ਸੁਭਾਗ ਪ੍ਰਾਪਤ ਹੋਇਆ, ਘਰ ਦੇ ਵਿੱਚ ਬਿਠਾਇਆ। ਭਾਵਨਾ ਦੇ ਨਾਲ ਬੇਨਤੀ ਕੀਤੀ ਕਿ ਮੇਰੇ ਕੋਲ ਕੋਈ ਜ਼ਿਆਦੇ ਪਦਾਰਥ ਤੇ ਨਹੀਂ ਨੇ, ਪਰ ਜੋ ਕੁਝ ਵੀ ਹੈ ਮਾਤਾ ਜੀ ਮੈਂ ਤੁਹਾਡੀ ਸੇਵਾ ਦੇ ਵਿੱਚ ਜ਼ਰੂਰ ਹਾਜ਼ਰ ਕਰਦਾ। ਮੈਂ ਹੁਣੇ ਪਿੰਡ ਦੇ ਵਿੱਚ ਜਾ ਕੇ ਜੋ ਵੀ ਭੋਜਨ ਪਾਣੀ ਦਾ ਪ੍ਰਬੰਧ ਹੋਇਆ ਤੁਹਾਡੀ ਸੇਵਾ ਜ਼ਰੂਰ ਕਰਾਂਗਾ। ਲక్ష్ਮੀ ਨਾਮ ਦੀ ਬ੍ਰਾਹਮਣੀ ਦਾ ਜ਼ਿਕਰ ਆਉਂਦਾ, ਪਿੰਡੋਂ ਰਸਤ ਇਕੱਠੀ ਕੀਤੀ, ਭੋਜਨ ਬਣਾ ਕੇ ਭਾਵਨਾ ਦੇ ਨਾਲ ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਛਕਾ ਕੇ ਸੇਵਾ ਦਾ ਆਨੰਦ ਪ੍ਰਾਪਤ ਕੀਤਾ। ਤੇ ਮਾਤਾ ਜੀ ਨੇ ਪ੍ਰਸੰਨ ਹੋ ਕੇ ਉਹਨਾਂ ਦੇ ਕੋਲ ਕੁਝ ਜੋ ਦੌਲਤ ਸੀ ਨਾ, ਉਹਦੇ ਵਿੱਚੋਂ ਕੁਝ ਕੰਗਣ ਜਿਹੜੇ ਨੇ ਕੱਢ ਕੇ ਤੇ ਉਸ ਲక్ష్ਮੀ ਬ੍ਰਾਹਮਣੀ ਨੂੰ ਦੇ ਦਿੱਤੇ। ਕਥਾ ਗੁਰਸੂਤਨ ਕੀ, ਉਹਦੇ ਵਿੱਚ ਇਹ ਜ਼ਿਕਰ ਹੈ, ਇਤਿਹਾਸ ਦੇ ਬਚਨ ਹਨ ਕਿ ਮਾਤਾ ਜੀ ਨੇ ਸੇਵਾ ਤੋਂ ਪ੍ਰਸੰਨ ਹੋ ਕੇ ਦੋਏ ਮੋਹਰ ਕੀ ਆਰਸੀ ਪੰਚ ਚੂੜੀਆਂ ਸਾਥ ਤਿਸ ਬ੍ਰਾਹਮਣੀ ਕੋ ਦਈ ਜੋ ਵੈ ਭੋਜਨ ਖਵਾਤ, ਉਸ ਬ੍ਰਾਹਮਣੀ ਨੂੰ ਦੇ ਦਿੱਤੀਆਂ ਜਿਨੇ ਭੋਜਨ ਦੇ ਨਾਲ ਪ੍ਰਸ਼ਾਦੇ ਦੇ ਨਾਲ ਸੇਵਾ ਕੀਤੀ। ਅਗਲੀ ਸਵੇਰ ਸਾਧ ਸੰਗਤ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਕਰਨ ਵਾਲਾ ਗੰਗੂ ਰਸੋਈਆ ਮਾਤਾ ਜੀ ਨੂੰ ਮਿਲਦਾ, ਵਿਸ਼ਵਾਸ ਦਿਵਾਉਂਦਾ ਹੈ ਕਿ ਮੇਰੇ ਨਾਲ ਚੱਲੋ, ਮੈਨੂੰ ਪਤਾ ਹੈ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਕਿੱਧਰ ਨੂੰ ਗਏ ਹਨ, ਮੈਂ ਤੁਹਾਡਾ ਮਿਲਾਪ ਉਹਨਾਂ ਦੇ ਨਾਲ ਕਰਵਾ ਦਿੰਦਾ ਹਾਂ। ਆਪਣੇ ਨਾਲ ਆਪਣੇ ਪਿੰਡ ਸਹੇੜੀ ਦੇ ਵਿੱਚ ਲੈ ਆਉਂਦਾ। ਮਨ ਦੇ ਵਿੱਚ ਲਾਲਚ ਸੀ ਤੇ ਸਾਧ ਸੰਗਤ ਜਿੱਥੇ ਲਾਲਚ ਆ ਜਾਵੇ ਜਾਂ ਡਰ ਆ ਜਾਵੇ, ਉੱਥੇ ਧਰਮ ਕੋਹਾਂ ਦੂਰ ਭੱਜ ਜਾਂਦਾ। ਮਾਤਾ ਜੀ ਦੇ ਹੱਥ ਦੇ ਵਿੱਚ ਜਿਹੜੀ ਸੋਨੇ ਦੇ ਗਹਿਣਿਆਂ ਵਾਲੀ ਗੁਥਲੀ ਆਰਸੀ, ਜੋ ਪਿੱਛੇ ਆਪ ਜੀ ਨੇ ਸਰਵਣ ਕੀਤਾ, ਦੇਖੀ ਮਨ ਦੇ ਲਾਲਚ ਆਇਆ ਕਿ ਜੇ ਇਹਦਾ ਮਾਲਕ ਮੈਂ ਬਣ ਜਾਵਾਂ। ਦੂਸਰਾ ਮਨ ਦੇ ਵਿੱਚ ਵਿਚਾਰ ਇਹ ਆਈ ਕਿ ਜੇ ਇਹਨਾਂ ਦੀ ਸ਼ਿਕਾਇਤ ਕਰਕੇ ਸਰਕਾਰੀ ਦਰਬਾਰੇ ਦੱਸ ਦਈਏ ਤੇ ਹੋ ਸਕਦਾ ਹੈ ਵੱਡੀਆਂ ਜਗੀਰਾਂ ਜਿਹੜੀਆਂ ਉਹ ਮੈਨੂੰ ਪ੍ਰਾਪਤ ਹੋ ਜਾਣ। ਤੇ ਤੀਸਰਾ ਹਕੂਮਤ ਦਾ ਡਰ ਵੀ ਸੀ ਕਿ ਜੇ ਹਕੂਮਤ ਨੂੰ ਪਤਾ ਲੱਗ ਗਿਆ ਕਿ ਗੁਰੂ ਕੇ ਫਰਜ਼ੰਦਾਂ ਦੀ, ਉਹਨਾਂ ਦੇ ਮਾਤਾ ਜੀ ਦੀ ਸੇਵਾ ਮੈਂ ਕੀਤੀ, ਉਹਨਾਂ ਤੱਕ ਮਿਲਾ ਦਿੱਤਾ ਤੇ ਹੋ ਸਕਦਾ ਮੇਰੇ ਪਰਿਵਾਰ ਤੱਕ ਦਾ ਨੁਕਸਾਨ ਵੀ ਕਰ ਦਿੱਤਾ ਜਾਵੇ, ਭਲਾ ਇਸੇ ਵਿੱਚ ਹੈ ਕਿ ਸ਼ਿਕਾਇਤ ਕਰਕੇ ਤੇ ਫੜਾ ਦਿੱਤਾ ਜਾਵੇ। ਘਰ ਦੇ ਵਿੱਚ ਲੈ ਗਿਆ, ਮਾਤਾ ਜੀ ਨੂੰ ਮੰਜਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਕੇ ਦੇਣ ਲੱਗਾ। ਸਾਧ ਸੰਗਤ, ਸੇਵਾ ਗੰਗੂ ਨੇ ਵੀ ਕੀਤੀ ਹੈ ਤੇ ਸੇਵਾ ਕੁੰਮੇ ਮਾਸ਼ਕੀ ਨੇ ਵੀ ਕੀਤੀ। ਸੇਵਾ ਕਰਨ ਦੇ ਵਿੱਚ ਬੜਾ ਫਰਕ ਹੈ। ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਬਚਨ ਪੜੋ। ਮਹਾਰਾਜ ਜੀ ਬਾਣੀ ਦੇ ਵਿੱਚ ਬਚਨ ਲਿਖਦੇ ਹਨ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਮਹਾਰਾਜ ਕਹਿੰਦੇ ਗੁਰੂ ਦੀ ਸੇਵਾ ਜਿਹੜੀ ਹੈ ਨਾ ਸੌਖੀ ਨਹੀਂ, ਇਹ ਗਾਖੜੀ, ਇਹਨੂੰ ਕਮਾਉਣ ਦੇ ਲਈ ਸਿਰ ਦੇਣਾ ਪੈਂਦਾ, ਆਪਣਾ ਸਾਰਾ ਕੁਝ ਦਾਅ ਤੇ ਲਾਉਣਾ ਪੈ ਜਾਂਦਾ। ਤੇ ਵੀ ਇਹ ਸਾਧ ਸੰਗਤ ਆਪ ਜੀ ਇਤਿਹਾਸ ਦੇ ਵਿੱਚ ਅੱਗੇ ਸਰਵਣ ਕਰੋਗੇ ਬਾਬਾ ਮੋਤੀ ਰਾਮ ਜੀ ਮਹਿਰਾ। ਪਤਾ ਵੀ ਸੀ ਕਿ ਸੇਵਾ ਦੇ ਵਿੱਚ ਕੁਝ ਵੀ ਲੈ ਕੇ ਗਏ ਹਕੂਮਤ ਨੇ ਬਖਸ਼ਣਾ ਨਹੀਂ, ਪਰੰਤੂ ਫਿਰ ਵੀ ਸਾਰਾ ਕੁਝ ਦਾਅ ਤੇ ਲਗਾ ਕੇ ਸੇਵਾ ਦਾ ਆਨੰਦ ਪ੍ਰਾਪਤ ਕੀਤਾ। ਕਿਉਂ ਅਵਸਥਾ ਐਸੀ ਨਾ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਈਐ। ਗੰਗੂ ਦੇ ਮਨ ਦੇ ਵਿੱਚ ਲਾਲਚ ਆਇਆ। ਅੱਧੀ ਰਾਤ ਹੋਈ, ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਇਆ ਤੇ ਉੱਥੇ ਵੀ ਇਤਿਹਾਸ ਦੇ ਸਾਧ ਸੰਗਤ ਇਹ ਬਚਨਾਂ ਸਿਰਫ ਸੰਖੇਪ ਰੂਪ ਦੇ ਵਿੱਚ ਆਪ ਜੀ ਦੇ ਨਾਲ ਸਾਂਝ ਜਿਹੜੀ ਉਹ ਪਾਈ ਜਾਵੇ ਕਿ ਸੋ ਐਸੋ ਭੋਜਨ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ। ਮਾਤਾ ਜੀ ਨੇ ਬਚਨ ਕੀਤੇ ਕਿ ਐਵੇਂ ਦਾ ਭੋਜਨ ਸੀ ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿੱਚ ਜਿਵੇਂ ਦਾ ਭੋਜਨ ਕਦੇ ਕਾਵਾਂ ਤੇ ਕੂਕਰਾਂ ਨੂੰ ਵੀ ਨਹੀਂ ਸੀ ਪਾਇਆ। ਤੇ ਅੱਧੀ ਰਾਤ ਦਾ ਵੇਲਾ ਹੋਇਆ, ਦੇਖਿਆ ਕਿ ਮਾਤਾ ਜੀ ਦੀ ਅੱਖ ਲੱਗ ਗਈ, ਸੌਂ ਗਏ ਹਨ। ਮੋਹਰਾਂ ਵਾਲੀ ਜਿਹੜੀ ਥੈਲੀ ਸੀ ਸਿਰਹਾਣੇ ਤੋਂ ਚੁੱਕ ਕੇ ਦੱਬੇ ਪੈਰੀਂ ਤੇ ਵਿਹੜੇ ਦੇ ਵਿੱਚ ਲੁਕਾ ਦਿੱਤੀ। ਮਾਤਾ ਜੀ ਨੇ ਦੇਖ ਲਿਆ, ਆਖਿਆ ਕੁਛ ਨਹੀਂ। ਸਵੇਰ ਹੋਈ, ਆਵਾਜ਼ ਦਿੱਤੀ, ਗੰਗੂ ਮੋਹਰਾਂ ਵਾਲੀ ਥੈਲੀ ਕਿਤੇ ਸੰਭਾਲ ਕੇ ਰੱਖ ਦਿੱਤੀ, ਜੇ ਸੰਭਾਲ ਕੇ ਰੱਖੀਏ ਤੇ ਸਾਨੂੰ ਦੇ ਦੇ। ਤੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਤੁਸੀਂ ਮੈਨੂੰ ਚੋਰ ਸਾਬਤ ਕਰ ਰਹੇ ਹੋ, ਇੱਕ ਤੇ ਤੁਸੀਂ ਹਕੂਮਤ ਦੇ ਬਾਗੀ, ਦੂਜਾ ਤੁਹਾਨੂੰ ਘਰ ਦੇ ਵਿੱਚ ਪਨਾਹ ਦਿੱਤੀ, ਭੋਜਨ ਪਾਣੀ ਦੇ ਨਾਲ ਤੁਹਾਡੀ ਸੇਵਾ ਕੀਤੀ, ਉੱਪਰੋਂ ਮੇਰੇ ਉੱਪਰ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਮਾਤਾ ਜੀ ਨੇ ਆਖਿਆ, ਤੇਰੇ ਉੱਪਰ ਇਲਜ਼ਾਮ ਨਹੀਂ ਲਗਾ ਰਹੇ, ਤੂੰ ਰੌਲਾ ਨਾ ਪਾ, ਥੈਲੀ ਰੱਖਣੀ ਹੈ ਰੱਖ ਲੈ। ਕਿਉਂ ਮਨ ਦੇ ਵਿੱਚ ਲਾਲਚ ਆ ਗਿਆ? ਤੇ ਜਿੱਥੇ ਲਾਲਚ ਹੋਵੇ ਨਾ ਸਾਧ ਸੰਗਤ, ਉੱਥੇ ਪਹਿਲਾਂ ਵੀ ਬੇਨਤੀ ਕੀਤੀ, ਧਰਮ ਦੂਰ ਦੂਰ ਤੱਕ ਭੱਜ ਜਾਂਦਾ। ਲਾਲਚ ਤੇ ਦੁਨਿਆਵੀ ਕਿਸੇ ਰਿਸ਼ਤੇ ਦੇ ਵਿੱਚ ਆ ਜਾਵੇ ਤੇ ਉਹ ਵੀ ਸਿਰ ਤੋੜ ਤੱਕ ਨਹੀਂ ਨਿਭਦਾ। ਫਰੀਦ ਸਾਹਿਬ ਦੇ ਬਚਨ ਨੇ, ਉਹ ਕਹਿੰਦੇ ਨੇ ਜਾਂ ਲੱਭ ਤਾਂ ਨੇਹ ਕਿਆ, ਜਿੱਥੇ ਲਾਲਚ ਆ ਗਿਆ, ਲੱਭ ਆ ਗਿਆ, ਉੱਥੇ ਪਿਆਰ ਨਹੀਂ ਰਹਿ ਜਾਂਦਾ। ਚਾਹੇ ਉਹ ਭਰਾਵਾਂ ਦੀ ਗੱਲ ਹੋਵੇ, ਪਤੀ ਪਤਨੀ ਦੀ ਗੱਲ ਹੋਵੇ, ਸਮਾਜਿਕ ਰਿਸ਼ਤਿਆਂ ਦੀ ਗੱਲ ਹੋਵੇ, ਕੋਈ ਵੀ ਗੱਲ ਹੋਵੇ। ਕਹਿੰਦੇ ਜੇ ਲਾਲਚ ਹੋਵੇਗਾ ਪਿਆਰ ਝੂਠਾ ਹੀ ਹੋਵੇਗਾ। ਜਾਂ ਲੱਭ ਤਾਂ ਕੂੜਾ ਨੇਹ ਕਿਚਰ ਝੱਤ ਲੰਘਾਈਐ ਛੱਪਰ ਟੁੱਟੈ ਮੇਹ। ਤੇ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਨੇ ਬਚਨ ਲਿਖੇ ਕਿ कहते हैं कि जब के वक्त हुआ आधी रात का, ਅੱਧੀ ਕੁ ਰਾਤ ਦਾ ਵੇਲਾ ਹੋਇਆ, मोहरों का बदरा और वो डब्बा उड़ा गया, धोखे से ब्राह्मण खजाना चुरा गया। ਧੋਖੇ ਦੇ ਨਾਲ ਖਜ਼ਾਨਾ ਚੁਰਾਇਆ, ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਮੋਰਿੰਡੇ ਦੇ ਥਾਣੇ ਦੇ ਵਿੱਚ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਜਿਹੜੇ ਗੁਰੂ ਨੂੰ ਤੁਸੀਂ ਲੱਭਦੇ ਫਿਰਦੇ ਹੋ ਨਾ, ਛੇ ਮਹੀਨੇ ਹੋ ਗਏ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਬੈਠੇ ਜੀ, ਬਾਈ ਧਰ ਦੀਆਂ ਫੌਜਾਂ ਨੇ ਜ਼ੋਰ ਲਾ ਲਿਆ, ਬਾਦਸ਼ਾਹ ਔਰੰਗਜ਼ੇਬ ਦੀ ਫੌਜ ਵੀ ਆ ਕੇ ਉੱਥੇ ਡੇਰਾ ਲਾ ਕੇ ਬੈਠੀ ਹੋਈ। ਉਸ ਗੁਰੂ ਨੂੰ ਈਨ ਮਨਾਉਣਾ ਚਾਹੁੰਦੇ ਜੇ ਤੇ ਉਹਦੀ ਮਾਤਾ ਤੇ ਉਹਨਾਂ ਦੇ ਸਾਹਿਬਜ਼ਾਦੇ ਮੇਰੇ ਕਬਜ਼ੇ ਦੇ ਵਿੱਚ ਹਨ, ਗ੍ਰਿਫਤਾਰ ਕਰ ਲਓ। ਜਾਨੀ ਖਾਂ ਤੇ ਮਾਨੀ ਖਾਂ ਮੋਰਿੰਡੇ ਤੋਂ ਚੱਲ ਕੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਲੈ ਆਉਂਦੇ ਹਨ। ਇੱਕ ਰਾਤ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਇੱਥੇ ਕੱਟੀ ਹੈ। ਅਗਲੀ ਸਵੇਰ ਸਰਹੰਦ ਦੇ ਵਜੀਦ ਖਾਂ ਦੇ ਅੱਗੇ ਸਾਰੀ ਰਿਪੋਰਟ ਪੇਸ਼ ਕਰ ਦਿੱਤੀ ਗਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਫਰਜ਼ੰਦ ਸਾਡੇ ਕਬਜ਼ੇ ਦੇ ਵਿੱਚ ਹਨ ਤੇ ਜੇ ਇਹਨਾਂ ਨੂੰ ਝੁਕਾ ਦਿੱਤਾ ਜਾਵੇ, ਇਹਨਾਂ ਨੂੰ ਈਨ ਕਬੂਲ ਕਰਾ ਦਿੱਤੀ ਜਾਵੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਹਾਰ ਜਿਹੜੀ ਹੋ ਜਾਵੇ। ਹੁਕਮ ਭੇਜ ਦਿੱਤਾ ਕਿ ਤੁਰੰਤ ਇਹਨਾਂ ਨੂੰ ਜਿਹੜਾ ਇੱਥੇ ਸਰਹੰਦ ਦੀ ਧਰਤੀ ਤੇ ਲੈ ਕੇ ਆਂਦਾ ਜਾਵੇ। ਅਗਲੀ ਸਵੇਰ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਮਾਤਾ ਗੁਜਰੀ ਜੀ ਨੂੰ ਸਰਹੰਦ ਦੀ ਧਰਤੀ ਤੇ ਲਿਆਂਦਾ ਤੇ ਵਜੀਦੇ ਨੇ ਗੱਲ ਕਹੀ ਕਿ ਸੁਣਿਆ ਹੈ ਗੁਰੂ ਦਾ ਖੂਨ ਬਹੁਤ ਗਰਮ ਹੈ, ਗੁਰੂ ਦੇ ਲਾਲਾਂ ਦਾ ਖੂਨ ਬਹੁਤ ਗਰਮ ਹੈ, ਸੀਤ ਦੀ ਲਹਿਰ ਚੱਲ ਰਹੀ, ਮੈਂ ਦੇਖਦਾ ਇਹ ਖੂਨ ਕਿੰਨਾ ਕੁ ਚਿਰ ਗਰਮ ਰਹਿੰਦਾ। ਠੰਡਾ ਬੁਰਜ ਸਾਧ ਸੰਗਤ ਜਿਹੜਾ ਇਹਨਾਂ ਨੇ ਆਪ ਜੇਠ ਹਾਠ ਦੇ ਜੇਠ ਹਾੜ ਦੇ ਮਹੀਨਿਆਂ ਦੇ ਵਿੱਚ ਆਰਾਮ ਕਰਨ ਨੂੰ ਬਣਾਇਆ ਹੁੰਦਾ ਸੀ ਨਾ, ਜਿਹਦੇ ਲਾਗੋਂ ਦੀ ਇੱਕ ਹੰਸਲਾ ਨਾਮ ਦੀ ਨਦੀ ਭਾਵ ਚੋਆ ਵਹਿੰਦਾ ਸੀ ਵਗਣੀ।
ਤੇ ਜੇਠ ਹਾੜ ਦੇ ਮਹੀਨਿਆਂ ਦੇ ਵਿੱਚ ਵੀ ਕੰਬਣੀ ਛੇੜ ਦਿੰਦੀ ਹੁੰਦੀ ਸੀ। ਉੱਚਾ ਮਨਾਰ ਸੀ। ਤੇ ਇਹਨੇ ਵਜੀਦ ਖਾਨ ਨੇ ਬਚਨ ਆਖੇ ਕਿ ਅਸੀਂ ਦੇਖਿਆ ਕਿ ਗੁਰੂ ਗੋਬਿੰਦ ਸਿੰਘ ਦਾ ਖੂਨ ਬਹੁਤ ਗਰਮ ਹੈ, ਇਹਦੇ ਲਾਲਾਂ ਦਾ ਵੀ ਖੂਨ ਬਹੁਤ ਗਰਮ ਹੈ, ਅਸੀਂ ਦੇਖਦੇ ਕਿੰਨਾ ਕੁ ਚਿਰ ਗਰਮ ਰਹਿੰਦਾ। ਸਜ਼ਾ ਦਿੰਦਿਆਂ ਹੋਇਆਂ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ। ਪਹਿਲੀ ਰਾਤ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਦੇ ਵਿੱਚ ਗੁਜ਼ਾਰੀ। ਮਾਤਾ ਜੀ ਸਾਰੀ ਰਾਤ ਸਾਹਿਬਜ਼ਾਦਿਆਂ ਨੂੰ ਪੁਰਖਿਆਂ ਦੀਆਂ ਵਾਰਤਾਂ ਸੁਣਾ ਕੇ ਦ੍ਰਿੜਤਾ ਜਿਹੜੀ ਉਹ ਭਰਦੇ ਰਹੇ। ਅੰਮ੍ਰਿਤ ਵੇਲਾ ਹੋਇਆ, ਜਪਜੀ ਦਾ ਜਾਪ ਕੀਤਾ, ਪੰਕਤੀਆਂ ਪੜ੍ਹ ਰਹੇ ਹਨ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਦੋ ਸਿਪਾਹੀ ਆਏ, ਸਿਪਾਹੀਆਂ ਨੇ ਆਣ ਕੇ ਤੇ ਮਾਤਾ ਜੀ ਨੂੰ ਬਚਨ ਕੀਤੇ ਕਿ ਚਲੋ ਸਾਡੇ ਨਾਲ, ਬੱਚਿਆਂ ਨੂੰ ਭੇਜ ਦਿਓ, ਕਚਹਿਰੀ ਲੱਗੀ, ਕਚਹਿਰੀ ਦੇ ਵਿੱਚ ਪੇਸ਼ ਕਰਨਾ। ਮਾਤਾ ਜੀ ਨੇ ਬਚਨ ਕੀਤੇ, ਭਾਈ ਕੀ ਕਸੂਰ ਹੈ ਇਹਨਾਂ ਦਾ? ਕਚਹਿਰੀ ਦੇ ਵਿੱਚ ਤੇ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਜਿਨ੍ਹਾਂ ਨੇ ਕੋਈ ਡਕੈਤੀ ਕੀਤੀ ਹੋਵੇ, ਕਿਸੇ ਦੇ ਉੱਪਰ ਜ਼ੁਲਮ ਕੀਤਾ ਹੋਵੇ, ਕੋਈ ਮਾੜਾ ਕਰਮ ਕੀਤਾ ਹੋਵੇ, ਇਹਨਾਂ ਦਾ ਦੋਸ਼ ਕੀ ਹੈ? ਮਾਤਾ ਜੀ ਹਕੂਮਤ ਦੇ ਨੌਕਰ ਆ, ਤਨਖਾਹ ਦੇ ਉੱਪਰ ਕੰਮ ਕਰਦੇ ਆ, ਜੋ ਹਕੂਮਤ ਦਾ ਹੁਕਮ ਹੋਇਆ ਬਜਾਉਣ ਦੇ ਲਈ ਆਏ ਹਾਂ, ਬੱਚਿਆਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕਰਨ ਦਾ ਹੁਕਮ ਹੋਇਆ। ਤੇ ਸਾਰੀ ਰਾਤ ਮਾਤਾ ਜੀ ਨੇ ਜੋ ਸਿਦਕ ਤੇ ਦ੍ਰਿੜਤਾ ਦੀ ਪਾਠ ਪੜ੍ਹਾਇਆ ਸੀ, ਉਸੇ ਤਰ੍ਹਾਂ ਜ਼ਿਹਨ ਦੇ ਵਿੱਚ ਲੈ ਕੇ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਤੇ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਚੱਲ ਪਏ। ਘਟਨਾ ਆਪ ਜੀ ਨੇ ਬਹੁਤ ਵਾਰ ਇਤਿਹਾਸਕ ਰੂਪ ਦੇ ਵਿੱਚ ਸਰਵਣ ਕੀਤੀ ਕਿ ਇੱਕ ਦਰਵਾਜ਼ਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਵੱਡਾ। ਨੀਤੀ ਖੇਡੀ ਗਈ ਕਿ ਸੱਤ ਤੇ ਨੌ ਸਾਲ ਦੀ ਆਯੂ ਹੈ, ਘਬਰਾ ਜਾਣਗੇ, ਇੰਨਾ ਵੱਡਾ ਸਾਹਮਣੇ ਹਜੂਮ ਦੇਖਣਗੇ, ਵੱਡੇ ਵੱਡੇ ਜਰਨੈਲ ਬੈਠੇ ਹੋਣਗੇ, ਆਲਮ ਫਾਜ਼ਲ ਲੋਕ ਬੈਠੇ ਹੋਣਗੇ, ਸਭਾ ਕਚਹਿਰੀ ਜਿਹੜੀ ਭਰੀ ਹੋਵੇਗੀ, ਪਤਾ ਨਹੀਂ ਲੱਗੇਗਾ। ਤੇ ਸਭ ਤੋਂ ਪਹਿਲਾਂ ਜਦੋਂ ਸੀਸ ਆਪਣਾ ਅੰਦਰ ਨੂੰ ਕਰਨਗੇ ਤੇ ਕਚਹਿਰੀ ਖਿੜ ਖਿੜ ਕੇ ਹੱਸ ਪਵੇਗੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨੂੰ ਅਸੀਂ ਝੁਕਾ ਦਿੱਤਾ, ਈਨ ਕਬੂਲ ਕਰਵਾ ਦਿੱਤਾ। ਗੁਰੂ ਕਿਆਂ ਲਾਲਾਂ ਨੇ ਸਾਧ ਸੰਗਤ ਸਭ ਤੋਂ ਪਹਿਲਾਂ ਆਪਣਾ ਕਦਮ ਜਿਹੜਾ ਹੈ ਨਾ ਉਹ ਕਚਹਿਰੀ ਦੇ ਵਿੱਚ ਰੱਖਿਆ ਤੇ ਰੱਖਦਿਆਂ ਸਾਰ ਹੀ ਆਪਸ ਦੇ ਵਿੱਚ ਫਤਿਹ ਬੁਲਾ ਦਿੱਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਨੇ ਬੜੇ ਵਿਸਥਾਰ ਦੇ ਨਾਲ ਸਾਰੀ ਦੀ ਸਾਰੀ ਵਾਰਤਾ ਉੱਥੇ ਫਿਰ ਦੱਸੀ ਹੋਈ।
ਸੁੱਚਾ ਨੰਦ ਨੇ ਭੜਕ ਕੇ ਬਚਨ ਆਖੇ, ਤੁਹਾਡੇ ਗੁਰੂ ਦਾ ਦਰਬਾਰ ਨਹੀਂ ਜਿੱਥੇ ਆ ਕੇ ਫਤਿਹ ਬੁਲਾ ਰਹੇ, ਬਾਦਸ਼ਾਹ ਸਲਾਮਤ ਦਾ ਦਰਬਾਰ ਹੈ, ਇੱਥੇ ਇਹਨਾਂ ਤੋਂ ਪੁੱਛੇ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਤੁਹਾਡੇ ਗੁਰੂ ਦੀ ਫਤਿਹ ਕੇਵਲ ਤੇ ਕੇਵਲ ਤੁਹਾਡੇ ਗੁਰੂ ਦੇ ਦਰਬਾਰ ਦੇ ਵਿੱਚ ਬੁਲਾਈ ਜਾਂਦੀ ਹੈ। ਇੱਥੇ ਝੁੱਕ ਕੇ ਸਲਾਮ ਕਰੋ, ਜਿਹੜਾ ਵੀ ਆਉਂਦਾ ਝੁੱਕ ਕੇ ਸਲਾਮ ਕਰਦਾ ਹੈ। ਤੇ ਗੁਰੂ ਕਿਆਂ ਲਾਲਾਂ ਨੇ ਬਚਨ ਕੀਤੇ ਸਨ, ਸਾਚੇ ਸਾਹਿਬ ਕੋ ਸਲਾਮ ਕੀਆ ਹੈ ਔਰ ਕਿਸੀ ਕੋ ਸਲਾਮ ਨਹੀਂ ਕਰੇਂਗੇ। ਇਹ ਮਹਿਮਾ ਪ੍ਰਕਾਸ਼ ਦੇ ਬਚਨ ਹਨ, ਉਹੀ ਬਚਨ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਵਾਬ ਦੇ ਅੱਗੇ ਪਹਿਲੇ ਜਾਮੇ ਦੇ ਵਿੱਚ ਕਹੇ ਸਨ। ਜਦੋਂ ਮਹਾਰਾਜ ਜੀ ਨੇ ਨਾਅਰਾ ਲਾਇਆ ਨਾ, ਨਾ ਕੋਈ ਹਿੰਦੂ ਨਾ ਮੁਸਲਮਾਨ, ਉਦੋਂ ਵੀ ਪੇਸ਼ ਕੀਤਾ ਗਿਆ ਗੁਰੂ ਨਾਨਕ ਸਾਹਿਬ ਜੀ ਨੂੰ। ਤੇ ਸਲਾਮ ਕਰਨ ਦੀ ਗੱਲ ਕਹੀ, ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਬਚਨ ਕਹੇ ਸਨ, ਸਾਚੇ ਸਾਹਿਬ ਕੋ ਸਲਾਮ ਕੀਆ ਹੈ ਔਰ ਕਿਸੀ ਕੋ ਸਲਾਮ ਨਹੀਂ ਕਰੇਂਗੇ। ਸੁੱਚਾ ਨੰਦ ਨੇ ਪਹਿਲਾਂ ਤੇ ਲਾਲਚ ਦੇ ਦੇ ਕੇ ਥੜਕਾਉਣ ਦਾ ਯਤਨ ਕੀਤਾ, ਤੁਹਾਡਾ ਅਨੰਦਪੁਰ ਸਾਹਿਬ ਤੁਹਾਨੂੰ ਵਾਪਸ ਕਰ ਦਿੱਤਾ ਜਾਵੇਗਾ, ਜਗੀਰਾਂ ਦੇ ਦਿੱਤੀਆਂ ਜਾਣਗੀਆਂ, ਹੂਰਾਂ ਦੇ ਡੌਲੇ ਦੇ ਦਿੱਤੇ ਜਾਣਗੇ, ਇੱਕੋ ਕੰਮ ਕਰਨਾ, ਕੇਵਲ ਤੇ ਕੇਵਲ ਸਿੱਖੀ ਨੂੰ ਛੱਡ ਕੇ ਇਸਲਾਮ ਦੇ ਧਾਰਨੀ ਹੋ ਜਾਵੋ। ਔਰੰਗਜ਼ੇਬ ਦਾ ਬੜਾ ਦਿਆਲਤਾ ਵਾਲਾ ਪੱਖ ਜਿਹੜਾ ਸੁੱਚਾ ਨੰਦ ਨੇ ਪੇਸ਼ ਕੀਤਾ ਕਿ ਬੜਾ ਪੰਜ ਵਕਤ ਦਾ ਨਮਾਜ਼ੀ ਹੈ, ਤੁਹਾਡੇ ਉੱਪਰ ਰਹਿਮ ਕਰੇਗਾ, ਤੁਹਾਨੂੰ ਬਖਸ਼ ਦੇਵੇਗਾ। ਤੇ ਬਾਬਾ ਜੀ ਬਾਬਾ ਫਤਿਹ ਸਿੰਘ ਜੀ ਨੇ ਜਵਾਬ ਦਿੱਤਾ ਕਿ ਸਾਨੂੰ ਪਤਾ ਹੈ ਕਿੱਡਾ ਕੁ ਰਹਿਮਦਿਲ ਇਨਸਾਨ ਹੈ ਉਹ। ਹਕੀਮ ਜੀ ਨੇ ਬਚਨ ਲਿਖੇ ਆਪਣੀ ਕਲਮ ਤੋਂ ਪੜ੍ਹ ਕੇ, ਕੁਰਾਨ ਬਾਪ ਕੋ ਕਰਤਾ ਜੋ ਕੈਦ ਹੋ, ਕਾਤਲੇ ਬਰਾਦਰਾਂ ਜਿਸੇ ਖੁਸ਼ੀ ਕੀ ਨਵੈਦ ਹੋ, ਮਰਨਾ ਪਿਤਾ ਪਿਤਾ ਕਾ ਜਿਸੇ ਖੁਸ਼ੀ ਕੀ ਨਵੈਦ ਹੋ, ਨੇਕੀ ਕੀ ਉਸੇ ਖਲਕਤ ਤੋਂ ਖਲਕਤ ਕੋ ਫਿਰ ਕਿਆ ਉਮੈਦ ਹੋ। ਕਹਿੰਦੇ ਨੇ ਸਾਨੂੰ ਪਤਾ ਕਿੱਡਾ ਕੁ ਰਹਿਮ ਦਿਲ ਹੈ। ਰਾਜ ਗੱਦੀ ਦੇ ਨਸ਼ੇ ਦੇ ਵਿੱਚ ਤਖਤ ਦੇ ਉੱਪਰ ਬੈਠਣ ਦੇ ਲਈ ਉਹਨੇ ਆਪਣੇ ਪਿਓ ਨੂੰ ਵੀ ਜੇਲ੍ਹ ਦੇ ਵਿੱਚ ਡੱਕ ਦਿੱਤਾ, ਭਰਾਵਾਂ ਦਾ ਕਤਲ ਕਰ ਦਿੱਤਾ। ਅਸੀਂ ਐਸੇ ਰਾਜੇ ਤੋਂ ਨੇਕੀ ਦੀ ਕੋਈ ਉਮੀਦ ਨਹੀਂ ਰੱਖਦੇ। ਜਵਾਬ ਸੁਣੇ ਇੱਕਦਮ ਤੋਂ ਹੈਰਾਨ ਹੋ ਗਏ। ਤੇ ਹਕੀਮ ਜੀ ਲਿਖਦੇ ਨੇ, ਥੀ ਪਿਆਰੀ ਸੂਰਤੋਂ ਸੇ ਸੁਜਾਤ ਬਰਸ ਰਹੀ, ਨੰਨੀ ਸੀ ਮੂਰਤੋਂ ਤੈਸੀ ਜ਼ੁਰਤ ਬਰਸ ਰਹੀ, ਰਾਜੋਂ ਕੇ ਮੂੰਹ ਪੇ ਸਾਫ ਤੀ ਲਾਨਤ ਬਰਸ ਰਹੀ। ਨੰਨੀਆਂ ਨੰਨੀਆਂ ਸੂਰਤਾਂ ਤੋਂ ਹਕੀਮ ਜੀ ਕਹਿੰਦੇ ਜ਼ੁਰਤ ਜਿਹੜੀ ਹੈ ਨਾ ਉਹ ਡਲਕਾਂ ਮਾਰ ਰਹੀ ਸੀ, ਤੇ ਜਿਹੜੇ ਸਾਹਮਣੇ ਬੈਠੇ ਹੋਏ ਰਾਜੇ ਸਨ ਇਹਨਾਂ ਦੇ ਮੂੰਹ ਦੇ ਉੱਪਰ ਸਾਫ਼ ਲਾਹਨਤਾਂ ਜਿਹੜੀਆਂ ਉਹ ਵਰਸ ਰਹੀਆਂ ਸਨ। ਤੇ ਜਿਸ ਤਰੀਕੇ ਦੇ ਨਾਲ ਸਤਿਗੁਰਾਂ ਜੀ ਦੇ ਸਾਹਿਬਜ਼ਾਦਿਆਂ ਨੇ ਜਵਾਬ ਦਿੱਤੇ, ਹਕੀਮ ਜੀ ਲਿਖਦੇ ਨੇ, ਕਹਿੰਦੇ ਨੇ ਬੱਚੋਂ ਕਾ ਰੋਬ ਸਾ ਛਾ ਗਿਆ ਹਰ ਇੱਕ ਮੁਜ਼ੀਰ ਪਰ, ਰੋਬ ਸਾ ਪੜ ਗਿਆ ਹਰ ਅਮੀਰੋ, ਲਰਜ਼ ਸਾ ਪੜ ਗਿਆ ਅਮੀਰੋ ਵਜ਼ੀਰ ਪਰ। ਇੱਕ ਵਾਰ ਸਾਰੇ ਦੇ ਸਾਰੇ ਗੱਲਾਂ ਸੁਣ ਕੇ ਭਰੀ ਕਚਹਿਰੀ ਜਿਹੜੀ ਉਹ ਚੁੱਪ ਹੋ ਗਈ। ਲਾਲਚ ਦਿੱਤੇ ਗਏ, ਡਰਾਉਣ ਦਾ ਯਤਨ ਕੀਤਾ ਗਿਆ। ਗੁਰੂ ਕਿਆਂ ਫਰਜ਼ੰਦਾਂ ਨੇ ਈਨ ਨਹੀਂ ਕਬੂਲ ਕੀਤੀ, ਕਚਹਿਰੀ ਮੁਅੱਤਲ ਕਰ ਦਿੱਤੀ ਗਈ। ਸਾਰੀ ਦੀ ਸਾਰੀ ਵਾਰਤਾ ਮਾਤਾ ਜੀ ਨੂੰ ਜਾ ਕੇ ਦੱਸੀ, ਕਚਹਿਰੀ ਦੇ ਵਿੱਚ ਆ ਹੋਇਆ, ਸਾਨੂੰ ਇਹ ਵੀ ਗੱਲਾਂ ਕਹੀਆਂ ਗਈਆਂ, ਤੁਹਾਡੇ ਵੱਡਿਆਂ ਭਰਾਵਾਂ ਨੂੰ ਅਸੀਂ ਕਤਲ ਕਰ ਦਿੱਤਾ ਹੈ, ਪਿਤਾ ਜੀ ਨੂੰ ਅਸੀਂ ਫੜ ਲਿਆ, ਪਰ ਅਸੀਂ ਉਹਨਾਂ ਦੀ ਇੱਕ ਨਹੀਂ ਮੰਨੀ। ਅਗਲੇ ਦਿਨ ਫੇਰ ਸਾਧ ਸੰਗਤ ਦੂਸਰੀ ਪੇਸ਼ੀ ਹੁੰਦੀ। ਗੁਰੂ ਕਿਆਂ ਫਰਜ਼ੰਦਾਂ ਨੇ ਠੀਕ ਉਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਫਤਿਹ ਦੇ ਆਵਾਜ਼ੇ ਜਿਹੜੇ ਨੇ ਕਚਹਿਰੀ ਦੇ ਵਿੱਚ ਜਾ ਕੇ ਤੇ ਬੁਲੰਦ ਕਰ ਦਿੱਤੇ। ਅੱਜ ਹੁਣ ਸੁੱਚਾ ਨੰਦ ਨੇ ਗੁਰੂ ਘਰ ਦੇ ਨਾਲ ਜਿਹੜੇ ਸ਼ੁਰੂ ਤੋਂ ਈਰਖਾ ਤੇ ਵੈਰ ਰੱਖਣ ਵਾਲੇ ਸਨ, ਉਹਨਾਂ ਨੂੰ ਬੁਲਾਇਆ ਨਵਾਬ ਮਲੇਰਕੋਟਲੇ ਕਿ ਉਸ ਗੁਰੂ ਦੇ ਪੁੱਤਰ ਨੇ ਜਿਹੜੇ ਗੁਰੂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਤੇਰੇ ਭਰਾ ਨਾਹਰ ਖਾਨ ਨੂੰ ਕਤਲ ਕੀਤਾ ਸੀ, ਬਦਲਾ ਲੈਣਾ ਇਹਨਾਂ ਤੋਂ ਆ ਕੇ ਲੈ ਲੈ। ਨਾਹਰ ਖਾਨ ਨੇ ਭਰੇ ਦਰਬਾਰ ਦੇ ਵਿੱਚ ਹਾ ਦਾ ਨਾਰਾ ਮਾਰਿਆ ਕਿ ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਹਮੇ ਐਸੇ ਪਾਪ ਸੇ। ਉਹਨੇ ਆਖਿਆ ਕਿ ਜੇ ਬਦਲਾ ਲੈਣਾ ਹੀ ਹੋਇਆ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮੈਦਾਨੇ ਜੰਗ ਦੇ ਵਿੱਚ ਦੋ ਹੱਥ ਜ਼ਰੂਰ ਕਰਾਂਗਾ। ਪਰ ਸਾਡੇ ਧਰਮ ਦੇ ਵਿੱਚ ਇਹੋ ਜਿਹੀ ਗੱਲ ਕਿਤੇ ਵੀ ਕੁਰਾਨ ਸ਼ਰੀਫ ਦੇ ਵਿੱਚ ਨਹੀਂ ਲਿਖੀ ਹੋਈ ਕਿ ਬੱਚਿਆਂ ਦੇ ਉੱਪਰ ਅਸਹਿ ਤੇ ਅਕਹਿ ਜ਼ੁਲਮ ਜਿਹੜਾ ਉਹ ਕੀਤਾ ਜਾਵੇ। ਹਾ ਦਾ ਨਾਰਾ ਮਾਰਿਆ, ਸੁਰਖਰੂ ਹੋ ਗਿਆ। ਸੁੱਚਾ ਨੰਦ ਨੇ ਫਿਰ ਸਾਹਿਬਜ਼ਾਦਿਆਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਤੇ ਪੁੱਛ ਲਿਆ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਏ ਤੇ ਕੀ ਕਰੋਗੇ? ਸਾਹਿਬਜ਼ਾਦਿਆਂ ਦਾ ਇੱਕੋ ਜਵਾਬ ਸੀ, ਜਿੰਨੀ ਦੇਰ ਤੱਕ ਸਭ ਤੋਂ ਪਹਿਲਾਂ ਤੇ ਉਹਨਾਂ ਨੇ ਬਚਨ ਕਹੇ ਗੁਰੂ ਪਾਤਸ਼ਾਹ ਜੀ ਨੂੰ ਲੱਭਾਂਗੇ, ਸਿੱਖ ਫੌਜਾਂ ਇਕੱਠੀਆਂ ਕਰਾਂਗੇ, ਤੇ ਜਿੰਨੀ ਦੇਰ ਤੱਕ ਇਹ ਜ਼ੁਲਮੀ ਰਾਜ ਦੀਆਂ ਜੜ੍ਹਾਂ ਜਿਹੜੀਆਂ ਅਸੀਂ ਖਤਮ ਨਹੀਂ ਨਾ ਕਰ ਦਿੰਦੇ, ਉਨੀ ਦੇਰ ਤੱਕ ਜੂਝਦੇ ਹੀ ਰਵਾਂਗੇ। ਤੇ ਸੁੱਚਾ ਨੰਦ ਨੇ ਉੱਥੇ ਬਚਨ ਕਹੇ ਕਿ ਨਾਗੋਂ ਕੇ ਇਹ ਪੂਤ ਬਖਾਨੋ, ਨੀਕੇ ਬਾਰਕ ਤੁਮ ਮਤ ਜਾਣੋ। ਦੇਖ ਲਿਆ ਵਜੀਦ ਖਾਨ ਜੀ, ਇਹਨਾਂ ਨੂੰ ਜਾਣਦੇ ਹੋ, ਛੋਟੇ ਬੱਚੇ ਹਨ, ਇਹ ਛੋਟੇ ਬੱਚੇ ਨਹੀਂ, ਸੱਪ ਦੇ ਪੁੱਤਰ ਸਪੋਲੀਏ ਹੀ ਹੁੰਦੇ ਨੇ। ਸੱਪ ਨੂੰ ਮਾਰ ਦੇਣਾ, ਸਪੋਲੀਏ ਨੂੰ ਛੱਡ ਦੇਣਾ, ਇਹ ਕਿੱਥੋਂ ਦਾ ਨਿਆਂ ਹੈ? ਇਸ ਤਰ੍ਹਾਂ ਦੇ ਬਚਨ ਕੀਤੇ। ਕਾਜੀ ਦੇ ਕੋਲੋਂ ਫਤਵਾ ਜਿਹੜਾ ਉਹ ਸੁਣਾ ਦਿੱਤਾ ਗਿਆ ਕਿ ਜਿਉਂਦਿਆਂ ਹੀ ਨੀਹਾਂ ਦੇ ਵਿੱਚ ਚਿਣ ਕੇ ਤੇ ਸ਼ਹੀਦ ਕਰ ਦਿੱਤਾ ਜਾਵੇਗਾ।
ਸਾਰੀ ਦੀ ਸਾਰੀ ਵਾਰਤਾ ਜਾ ਕੇ ਦਾਦੀ ਮਾਂ ਨੂੰ ਠੰਡੇ ਬੁਰਜ ਦੇ ਵਿੱਚ ਸੁਣਾਉਂਦੇ ਹਨ। ਮਾਤਾ ਜੀ ਨੇ ਸਾਰੀ ਰਾਤ ਉਸੇ ਤਰ੍ਹਾਂ ਗੁਰਬਾਣੀ ਦਾ ਸਿਦਕ ਜਿਹੜਾ ਆਪਣੇ ਪੁੱਤਰਿਆਂ ਨੂੰ ਦਿੱਤਾ। ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੇ ਪ੍ਰਥਾ ਇਤਿਹਾਸ ਨੇ ਬਚਨ ਸਾਂਭੇ ਹਨ, ਧੰਨ ਮੋਤੀ ਜਿਨ ਪੁੰਨ ਕਮਾਇਆ ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਦੁੱਧ ਪਿਆ ਕੇ ਸਿੱਟੇ ਦੇ ਵਜੋਂ ਸੇਵਾ ਦੇ ਵਿੱਚ ਇਵਜ਼ਾਨਾ ਕੀ ਮਿਲਿਆ? ਸਾਧ ਸੰਗਤ, ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਸੇਵਾ ਦਾ ਮਰਤਬਾ ਸਾਧ ਸੰਗਤ ਹਰ ਇੱਕ ਨੂੰ ਹਾਸਲ ਨਹੀਂ ਹੁੰਦਾ। ਤਾਂ ਹੀ ਪਾਤਸ਼ਾਹ ਜੀ ਨੇ ਬਚਨ ਕੀਤੇ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਇਹ ਸੇਵਾ ਸੌਖਿਆਂ ਪ੍ਰਾਪਤ ਨਹੀਂ ਹੁੰਦੀ, ਅਗਲੀ ਸਵੇਰ ਹੁੰਦੀ ਹੈ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋ ਜਲਾਦ ਜਿਹੜੇ ਉਹ ਤਿਆਰ ਕੀਤੇ ਜਾਂਦੇ ਹਨ। ਕਾਜੀ ਦੇ ਵੱਲੋਂ ਫਤਵਾ ਸੁਣਾ ਦਿੱਤਾ ਜਾਂਦਾ ਹੈ। ਦੋ ਸਿਪਾਹੀ ਸਾਹਿਬਜ਼ਾਦਿਆਂ ਨੂੰ ਫੜਨ ਦੇ ਲਈ ਮਾਤਾ ਜੀ ਦੇ ਵੱਲ ਨੂੰ ਆਉਂਦੇ ਹਨ ਤੇ ਮਾਤਾ ਜੀ ਤਿਆਰ ਕਰ ਰਹੇ ਨੇ ਦੋਵਾਂ ਸਾਹਿਬਜ਼ਾਦਿਆਂ ਨੂੰ। ਬਚਨ ਆਪ ਜੀ ਨੇ ਬਹੁਤ ਵਾਰ ਸਰਵਣ ਕੀਤੇ ਕਿ ਜਾਨੇ ਸੇ ਪਹਿਲੇ ਆਓ, ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ, ਮੂੰਹ ਧੁਲਾ ਤੋ ਲੂੰ, ਮਰਨੇ ਸੇ ਪਹਿਲੇ ਤੁਮੇਂ ਦੂਲ੍ਹਾ ਬਣਾ ਤੋ ਲੂੰ। ਮਾਤਾ ਜੀ ਨੇ ਤਿਆਰ ਕਰਕੇ ਆਪ ਆਪਣੇ ਹੱਥਾਂ ਦੇ ਨਾਲ ਸਾਹਿਬਜ਼ਾਦਿਆਂ ਨੂੰ ਜਿਸ ਵਕਤ ਤੋਰਿਆ, हाथों में हाथ डाल वो दोनों नौ निहाल, कहते हुए बढ़े सत श्री अकाल, चेहरों पे गम का नाम ना था और ना था मलाल। ਇੱਕ ਦੂਜੇ ਦੇ ਹੱਥਾਂ ਦੇ ਵਿੱਚ ਹੱਥ ਫੜੇ। हाथों में हाथ डाल वो दोनों नौ निहाल, कहते हुए बढ़े ਸਤਿ ਸ੍ਰੀ ਅਕਾਲ, ਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦੇ ਹੋਏ ਜਾ ਰਹੇ। ਜਾਂ ਸਿਰ ਠਹਿਰੇ ਮੌਤ ਪੇ ਫਿਰ ਨਾ ਥਾ ਖਿਆਲ। ਕਹਿੰਦੇ ਨੇ ਮੌਤ ਸਿਰ ਦੇ ਉੱਪਰ ਖਲੋਤੀ ਹੋਈ, ਪਰੰਤੂ ਫਿਰ ਵੀ ਖਿਆਲ ਨਹੀਂ ਰੱਤੀ ਮਾਤਰ। ਜਲਾਦਾਂ ਦੇ ਵੱਲੋਂ ਅਜੇ ਵੀ ਡਰਾਇਆ ਜਾ ਰਿਹਾ, ਤੁਹਾਡੀ ਜਾਨ ਬਚਦੀ ਹੋ ਸਕਦੀ ਹੈ, ਈਨ ਕਬੂਲ ਕਰ ਲਵੋ। ਇੱਟਾਂ ਮੰਗਾ ਲਈਆਂ ਗਈਆਂ, ਚੂਨੇ ਦਾ ਇੰਤਜ਼ਾਮ ਕਰ ਲਿਆ ਗਿਆ। ਸਾਹਿਬਜ਼ਾਦਿਆਂ ਨੂੰ ਵਿੱਚ ਖਿਲਾਰ ਕੇ ਤੇ ਇੱਟਾਂ ਚਿਣਨੀਆਂ ਸਾਧ ਸੰਗਤ ਸ਼ੁਰੂ ਕਰ ਦਿੱਤੀਆਂ ਗਈਆਂ। ਹਕੀਮ ਜੀ ਨੇ ਉਹ ਬਚਨ ਲਿਖੇ ਹਨ। ਠੋਡੀ ਤੱਕ ਈਂਟੇਂ ਚਿਣਦੀ ਗਈ, ਮੂੰਹ ਤੱਕ ਆ ਗਈ, ਬੀਨੀ ਕੋ ਢਾਂਪਤੀ ਹੋਈ ਆਂਖੋਂ ਪੇ ਛਾ ਗਈ। ਕਹਿੰਦੇ ਨੇ ਚਿਣਦਿਆਂ ਚਿਣਦਿਆਂ ਠੋਡੀ ਤੱਕ ਆਈਆਂ, ਠੋਡੀ ਤੋਂ ਫਿਰ ਨੱਕ ਤੋਂ ਅੱਖਾਂ ਨੂੰ ਢੱਕਦੀਆਂ ਹੋਈਆਂ ਗੁਰੂ ਪਾਤਸ਼ਾਹ ਜੀ ਦੇ ਫਰਜ਼ੰਦਾਂ ਨੂੰ ਆਪਣੇ ਅੰਦਰ ਉਹ ਇੱਟਾਂ ਜਿਹੜੀਆਂ ਲੁਕੋ ਗਈਆਂ। ਕੀ ਹੋਇਆ? दीवार के दबाव से हब से दम हुआ, दौरान खून रुकने लगा, सांस कम हुआ। ਦੀਵਾਰ ਦੇ ਦਬਾਅ ਦੇ ਨਾਲ ਸਵਾਸ ਘਟਣੇ ਸ਼ੁਰੂ ਹੋਏ, ਖੂਨ ਦਾ ਦੌਰਾ ਰੁਕਿਆ।
ਤੇ ਇੱਕਦਮ ਤੋਂ ਕੰਧ ਵੀ ਜਿਹੜੀ ਹੈ ਸਾਧ ਸੰਗਤ ਪਾਟ ਕੇ ਤੇ ਧਰਤੀ ਦੇ ਉੱਪਰ ਡਿੱਗ ਗਈ। ਜਲਾਦਾਂ ਨੇ ਦੇਖਿਆ ਨਬਜ਼ ਚੱਲ ਰਹੀ ਹੈ, ਹੁਕਮ ਕਰ ਦਿੱਤਾ ਗਿਆ ਜ਼ਿਬਾ ਕਰਕੇ ਤੇ ਸ਼ਹੀਦ ਜਿਹੜਾ ਉਹ ਕਰ ਦਿੱਤਾ ਜਾਵੇ। ਤੇਰਾਂ ਪੋਹ ਵਾਲੇ ਦਿਨ ਸਾਧ ਸੰਗਤ ਸਤਿਗੁਰਾਂ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਸ਼ਹੀਦ ਜਿਹੜਾ ਉਹ ਕਰ ਦਿੱਤਾ ਗਿਆ। ਤੇ ਸਾਧ ਸੰਗਤ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ। ਸ਼ਹੀਦਾਂ ਦੀ ਜਿਹੜੀ ਸ਼ਹੀਦੀ ਹੁੰਦੀ ਹੈ ਕੌਮਾਂ ਦੀ ਜ਼ਿੰਦਗੀ ਹੁੰਦੀ ਹੈ। ਤੇ ਸਾਹਿਬਜ਼ਾਦਿਆਂ ਨੇ ਇਹ ਜੋ ਸ਼ਹਾਦਤ ਦਿੱਤੀ, ਹਕੀਮ ਜੀ ਲਿਖਦੇ ਨੇ ਕਿ ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ, ਸਿੱਖੀ ਕੀ ਨੀਮ ਹਮ ਹੈ ਸਰੋਂ ਪੇ ਉਠਾ ਚੱਲੇ। ਇਹ ਸ਼ਹਾਦਤ ਦੇ ਸਦਕਾ ਹੀ ਜ਼ੁਲਮੀ ਰਾਜ ਦੀਆਂ ਜਿਹੜੀਆਂ ਜੜ੍ਹਾਂ ਨੇ ਹਿੰਦੁਸਤਾਨ ਦੀ ਧਰਤੀ ਤੋਂ ਸਾਧ ਸੰਗਤ ਪੁੱਟੀਆਂ ਗਈਆਂ। ਸਾਰੀ ਦੀ ਸਾਰੀ ਖਬਰ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਰਾਏਕੋਟ ਦੀ ਧਰਤੀ ਤੇ ਜਿਸ ਵਕਤ ਨੂਰੇ ਮਾਹੀ ਦੇ ਕੋਲੋਂ ਸੁਣੀ ਸੀ, ਸਰਵਣ ਕੀਤੀ ਸੀ, ਤੀਰ ਦੀ ਨੋਕ ਦੇ ਨਾਲ ਕਾਹੀ ਦਾ ਬੂਟਾ ਪੁੱਟ ਕੇ ਮਹਾਰਾਜ ਜੀ ਨੇ ਬਚਨ ਕੀਤੇ ਸਨ ਕਿ ਅੱਜ ਤੋਂ ਬਾਅਦ ਜ਼ੁਲਮੀ ਰਾਜ ਦੀਆਂ ਜੜ੍ਹਾਂ ਜਿਹੜੀਆਂ ਨੇ ਹਿੰਦੁਸਤਾਨ ਦੀ ਧਰਤੀ ਤੋਂ ਪੁੱਟੀਆਂ ਗਈਆਂ। ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਥਾਪੜਾ ਦੇ ਕੇ ਨਾਂਦੇੜ ਦੀ ਧਰਤੀ ਤੋਂ ਤੋੜਿਆ ਤੇ ਵਜੀਦ ਖਾਂ ਦੀ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ ਪਹਿਲਾ ਸਿੱਖ ਰਾਜ ਦਾ ਪਰਚਮ ਜਿਹੜਾ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਇੱਥੇ ਝੁਲਾਇਆ।